ਹਾਂ ਚਰਨੋ ਹਾਂਜੀ ਪਛਾਣਿਆ ਮੈਨੂੰ ਕਿ ਨਹੀਂ ਪਛਾਣਿਆ ਪਹਿਲਾਂ ਇਹ ਦੱਸ ਸਸਰੀਕਾਲ ਹੈ ਪਛਾਣ ਲਿਆ ਤੁੰ ਨੂੰ ਐ ਅੱਛਾ ਸਸਰੀਕਾਲ ਹੈ ਸਸਰੀਕਾਲ ਤਾਂ ਠੀਕ ਹੈ ਪੰਗਾ ਪੈ ਗਿਆ ਫਿਰ ਹੁਣ ਹਾਂ ਪੰਗਾ ਪੈ ਗਿਆ ਸਸਰੀਕਾਲ ਤਾਂ ਠੀਕ ਹੈ ਪੰਗਾ ਪੈ ਗਿਆ ਪੰਗਾ ਤੇ ਸਾਨੂੰ ਨਹੀਂ ਚਿਹਰੇ ਪੰਗਾ ਤਾਂ ਪੈਣਾ ਹੀ ਸੀ ਤੇ ਆਹ ਕਾਰੇ ਕਰਕੇ ਤੈਨੂੰ ਪਤਾ ਹੈਗੇ ਹਾਂ ਕਾਰੇ ਕਰਕੇ ਪਿਆਰਾ ਤਲਾਕ ਹੋ ਗਿਆ ਤੇਰਾ ਤਾਂ ਪਤਾ ਲੱਗ ਗਿਆ ਸੀ ਘਰੇ ਅੱਛਾ ਹੂੰ ਤਾਂ ਹੀ ਤਾਂ ਹੋਇਆ ਤੇ ਹੋਰ ਆਪਣੇ ਘਰ ਕੇ ਪੰਗਾ ਪਿਆ ਵਧੀਆ ਸੀ ਬੋਲੇ ਰਹਿੰਦੇ ਸੀ ਤੇ ਕੰਮ ਵਧੀਆ ਬਣਦਾ ਰਹਿੰਦਾ ਸੀ ਆਪਣਾ ਹਰ ਬੰਨ ਲਰੰਦਾ ਸੀਗਾ ਕਮੰਟ ਕੀ ਕਰੀਏ ਉਹ ਜੀ ਨਹੀਂ ਲੱਗਦਾ ਤੇ ਫਿਰ ਕਿ ਦੋ ਜੀ ਨਹੀਂ ਲੱਗਦਾ ਪਹਿਲਾਂ ਤਾਂ ਵੀ ਤੇਰਾ ਲੱਗੀ ਜਾਂਦਾ ਹੈ ਕਿ ਮੇਰੀ ਜਾਨ ਦਾ ਜੀ ਲੱਗੀ ਜਾਂਦਾ ਹੈ ਤਾਂ ਫਿਰ ਮੇਰਾ ਵੀ ਲੱਗ ਜੂਗਾ ਮੇਰਾ ਤਾਂ ਨਹੀਂ ਲੱਗਦਾ ਨਹੀਂ ਲੱਗਦਾ ਲੱਗ ਗਿਆ ਕਿਵੇਂ ਜਦੋਂ 24 ਘੰਟਿਆਂ ਦੇ ਵਿੱਚ 12 ਘੰਟੇ ਤੂੰ ਮੇਰੇ ਕਮਰੇ 'ਚ ਪਈ ਰਹਿੰਦੀ ਸੀ ਹੋਰ ਫੋਨ ਤੇ ਸੀਦੀ ਵਾਲੇ ਦਿਨਾਂ ਤੋਂ ਕਰਿਆ ਇਹ ਹੋਰ ਕੁਛ ਨਹੀਂ ਹੁੰਦਾ ਹੋਰ ਕੀ ਤਾਂ ਉਹਨਾਂ ਬੁਰਾ ਹਾਲ ਹੋਇਆ ਮੇਰਾ ਤਾਂ ਇੱਧਰ ਵੀ ਮੈਨੂੰ ਰੋਟੀਆਂ ਇੱਧਰ ਵੀ ਰੋਟੀ ਨਹੀਂ ਦਿੰਦਾ ਮੁੰਡਾ ਵੀ ਅੱਛਾ ਮੇਰਾ ਤੇਰੇ ਹੱਥੋਂ ਤੂੰ ਕਿੰਨਾ ਵਧੀਆ ਕਿੰਨਾ ਮੇਰਾ ਪਿਆਰ ਕਰਦੀ ਹੁੰਦੀ ਸੀ ਮੈਨੂੰ ਕਿੰਨਾ ਰੋਟੀ ਬਣਾ ਕੇ ਲਿਆਉਂਦੀ ਸੀ ਮੇਰੇ ਵਾਸਤੇ। ਯਾਰ ਤਾਂ ਪਿਆਰ ਚਾਹੁੰਦਾ ਸੀ ਮੈਂ ਕੀ ਕਰਦੀ ਸੀ ਤੱਕੇ ਨਾਲ ਡੱਬਿਆ ਪਿਆਰ ਹੁੰਦਾ ਸੀ। ਅੱਛਾ। ਰੋਟੀ ਮੇਰੇ ਵਾਸਤੇ ਲੈ ਕੇ ਆਉਂਦੀ ਸੀ ਤੂੰ। ਮੇਰੇ ਹਰ ਤਰ੍ਹਾਂ ਖੁਸ਼ ਰੱਖ ਦੇਸੀ ਪਿਆਰ ਦਾ ਹੁਣਾ ਹੀ ਸੀ। ਹਾਂ ਮੈਨੂੰ ਆਪਦੇ ਹੱਥੀਂ ਖਵਾਉਂਦੀ ਸੀ। ਮੇਰੇ ਮੂੰਹ 'ਚ ਬੁਰਕੀਆਂ ਪਾਉਂਦੀ ਸੀ। ਕਰ ਯਾਦ ਕੁੜੇ ਮੇਰੀ ਹਿੱਕ ਦੇ ਸਰਾਣਾ ਰੱਖ ਸੌਂਦੀ ਸੀ ਕਰ ਯਾਦ ਕੁੜੇ ਹੈ ਸਾਰਾ ਕੁਝ ਯਾਦ ਤੋਂ ਲੀਨੀ ਨਹੀਂ ਹੈ ਯਾਰ ਭੁੱਲ ਨਹੀਂ ਗਈ ਪਰ ਮੈਨੂੰ ਤਾਂ ਸੁਪਨਾ ਚ ਲੱਗ ਹੀ ਜਾਂਦਾ ਹੈ ਨਾ ਇਹ ਸਾਰੀਆਂ ਚੀਜ਼ਾਂ ਦਾ ਸੁਪਨਾ ਦੇ ਲਾਇਕ ਕਈ ਹੰਦ ਵੀ ਰੋਗੇ ਤਾਂ ਕਰ ਕਿਸ ਸੁਪਨਾ ਹੀ ਲੱਗਦਾ ਹੈ ਹਨ ਨੂੰ ਮੈਂ ਗੱਲ ਦੱਸ ਤੈਨੂੰ जिसमानी तो औरतें कोई दूर कर सकते हैं पर दिलाने को दूर करने को कर सकता। सही कर ले। कर सकता तो रास्ते पे नहीं कर सकते दूर कौन कर सकता है? कोई नहीं कर सकता। दिलाने को दूर नहीं कर सकता। देख अप्पी मुंडया मुंडा है तो मेरे तो कुछ मुंडा नहीं ची ठीक है? ਦੋ ਪੈਸੇ ਜਵਾਨ ਦੋ ਪੈਸੇ ਜਵਾਨ ਹੈ ਦੇਖੋ ਹੁਣ ਉਮਰ ਦੇ ਹਿਸਾਬ ਦੇ ਨਾਲ ਚਲੋ ਮੈਂ ਤਾਂ ਉਮਰ ਚਲੋ ਮੇਰੀ ਉਮਰ ਹੋਗੀ 60 ਸਾਲ ਪਰ ਮੈਨੂੰ ਤੈਨੂੰ ਦੇਖ-ਦੇਖ ਕੇ ਤਰਸ ਵੀ ਆਉਂਦਾ ਸੀ ਬੜਾ ਤਰਸ ਉਹ ਤੋਂ ਦੇਖ-ਦੇਖ ਕੇ ਬੜਾ ਆਉਂਦਾ ਹੀ ਸੀ ਪਰ ਹੋਣਾ ਕਰੇ ਕੀ ਫਿਰ ਬੰਦਾ ਉਹ ਤਰਸ ਦੇ ਮਾਰੇ ਨੇ ਇੱਕ ਤੰਦੂਚਾ ਫੜਾਉਣਾਈ ਤਾਂ ਮੈਂ ਫਿਰ ਹੱਥ ਤੇ ਹੱਥ ਲਾ ਲਿਆ ਦੇ ਰੇ ਰੇ ਸੁਮੀ ਮੁਲਾਇਮਾ ਚਾਹ ਕਾਟਾ ਪੜਿਆ ਜਦੋਂ ਯਾਦ ਆਇਆ ਹਾਂ ਹਾਂ ਯਾਦ ਤਾਂ ਹੁੰਦਾ ਹੀ ਹੈ ਦੇਸ਼ ਵਿੱਚ ਮੁਲਾਇਮਾ ਤੋਂ ਪੜਿਆ ਸੀ ਹਾਂ ਆਰਾ ਪਸ ਤੋਂ ਯਾਦ ਆਇਆ ਹੁਣ ਤੁਸੀਂ ਨਾ ਭੁੱਲ ਜਾਇਓ ਮੈਂ ਤੁਹਾਨੂੰ ਥੋੜੀ ਭੁੱਲ ਸਕਦਾ ਤੇ ਰੇਸ਼ਮੀ ਮੁਲਾਇਮਤ ਤਾਨੂੰ ਫੜਦਾ ਫੜਦਾ ਜਦੋਂ ਮੈਂ ਹੱਥ ਕੋਹਣੀ ਤੱਕ ਲੈ ਗਿਆ ਸੀ ਤੇ ਇਹ ਤਾਂ ਹੌਂਕਾ ਲਿਆ ਸੋ ਹੌਂਕਾ ਲਿਆ ਸੀ ਤੇ ਮੈਂ ਬਾਹ ਫੜ ਕੇ ਕਿੱਥੇ ਕਿ ਤੈਨੂੰ ਲਾ ਲਿਆ ਸੀ ਇੱਕ ਨਾਲ ਕਿੱਥੇ ਕਿ ਤੈਨੂੰ ਇੱਕ ਨਾਲ ਲਾ ਲਿਆ ਸੀ ਉਹਦਨ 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 ਪੁੱਲ ਸਕਦੇ ਆ ਨਹੀਂ ਪੁੱਲ ਸਕਦੇ ਇੱਕ ਗੱਲ ਤਾਂ ਦੱਸ ਦੇ ਨਾ ਪਹਿਲੀ ਸੁਹਾਗ ਰਾਤ ਤਾਂ ਤੂੰ ਮੇਰੇ ਨਾਲ ਹੀ ਬਣਾਈ ਸੀ ਹਾਂਜੀ ਹਾਂ ਉਹ ਤਾਂ ਹੈ ਫੁੱਲੇ ਦੇ ਨਾਮ ਨਾਲ ਹੀ ਸੀ ਫੁੱਲੇ ਦੇ ਨਾਲ ਕਮਾਈ ਸੀ ਕੋਈ ਤਾਂ ਮੈਨੂੰ ਹੋਰ ਹੁੰਦਾ ਤੇ ਇਹੋ ਜਿਹਾ ਤੇਰਾ ਚਸਕਾ ਪਿਆ ਇਹੋ ਜਿਹੀ ਆਦਤ ਲੱਗੀ ਕਿ ਹਾਂ ਜੀ ਪਤਨੀ ਭੁੱਲ ਹੁੰਦੀ ਚੀਜ਼ ਸਮਝੀ ਕਿ ਉਹ ਨਹੀਂ ਉਸ ਕਾਰਨ ਤੂੰ ਸਮਝੀ ਪਈਆਂ ਸਾਂਝ ਤਾਂ ਜ਼ਿਆਦਾ ਹੋ ਗਏ ਸੀਗੇ ਉਪਨ ਹੋ ਗਏ ਸੀ ਜ਼ਿਆਦਾ ਕਹੀਂ ਰੋੜਾ ਪੈ ਗਿਆ ਇੱਕ ਜਮ ਮੁੰਡਾ ਗਲਤ ਨਾ ਇੱਕ ਤਾਂ ਜਿਹੜੀ ਹੈ ਨਾ ਦਿੱਕਤ ਜਿਹੜੀ ਹੈ ਨਾ ਓਪਨ ਹੋਏ ਤੋਂ ਹੀ ਪੈਂਦੀ ਹੈ ਹੋਰ ਕੀ ਹੈ ਆਪਾਂ ਨਾ ਹੁੰਦੇ ਤਾਂ ਅੱਜ ਕੱਟੇ ਹੁੰਦੇ ਗਲਤ ਤਾਂ ਉਹੀ ਹੈ ਨਾ ਤੁਸੀਂ ਵੀ ਤੁਹਾਡੇ ਮੁੰਡਿਆਂ ਨੂੰ ਤਲਾਕ ਦਿੰਦੇ ਨੇ ਸਮਝਾਇਆ ਨਹੀਂ ਵੀ ਇਹ ਕੋਈ ਗੱਲ ਨਹੀਂ ਪਹਿਲੀ ਗਲਤੀ ਸਮਝ ਕੇ ਮਾਫ਼ ਕਰ ਦੋ ਪਹਿਲੀ ਗਲਤੀ ਕੀ ਸਮਝੀ ਕੋ ਜਦੋਂ ਅਗਲੇ ਨੂੰ ਉੱਤੇ ਤੈਨੂੰ ਨਾਲ ਪੈਨ ਮੇਰੇ ਨਾਲ ਫੜ ਲਿਆ ਤਾਂ ਫਿਰ ਅਗਲਾ ਤਾਂ ਕੀ ਸਮਝੂਗਾ ਕਿਦਾਂ ਗਲਤ ਤਾਂ ਉਹੀ ਹੈ ਨਾ ਕਿ ਐਵੇਂ ਨਾ ਸੀ ਤੇ ਵੀ ਤੇ ਖਰਾਬ ਹੋਇਆ ਤਾਂ ਪਹਿਲੀ ਲ ਕਮਾਲ ਆ ਤੂੰ ਪਾਗਲਾ ਤੂੰ ਦੱਸ ਤੰਬੀਤ ਖਰਾਬ ਹੁੰਦੀ ਹੈ ਬੈੱਡ ਤੇ ਪੈਂਦਾ ਹੁੰਦਾ ਨਾਲ ਉਹ ਵੀ ਜੱਫੀ ਪਾ ਕੇ ਲ ਹੂੰ ਹੋਰ ਇਹ ਕਹਿ ਦੇਣਾ ਸੀ ਪੰਗ ਖਾ ਲਈ ਅੱਛਾ ਪੰਗ ਵਹਾ ਲਈ ਤੇ ਮੈਂ ਪੰਗ ਲਾਉਂਦਾ ਸੀ ਹੂੰ ਮੈਂ ਪੰਗ ਲਾਉਂਦਾ ਸੀ ਹੋਰ ਹੋਰ ਪੰਗ ਤਾਂ ਘੜੀ ਖਾ ਲਈ ਫਿਰ ਪਾਣੀ ਤਾਂ ਖਾਲੀ ਤਕਰੀ ਤਕਰੀ ਖਾਲੀ ਹੁਣ ਤਾਂ ਚੱਕਰ ਤੇ ਵੀ ਸੋਚਦੀ ਐ ਇਹਨਾਂ ਨੂੰ ਵੀ ਦੱਸ ਤਾ ਹੋਣਾ ਉਹਨਾਂ ਦੇ ਪਾਜੀ ਨੇ ਮਿਲਤਾ ਵੀ ਮੈਨੂੰ ਬੁਰੀ ਨੱਚਣਾ ਚਾਹ ਦੇਵੀ ਹਫਤੇ ਸੋਰੇ ਨਾਲ ਹੀ ਐ ਜਾਂ ਕੁਛ ਕਰ ਲੈ ਹੂੰ ਇਹ ਤਾਂ ਖੋ ਬੇਈ ਤੇ ਜਿਹੜੀ ਹੋਣੀ ਸੀ ਹੋ ਗਈ ਉਹ ਵੀ ਤਲਾਕ ਲੈ ਕੇ ਗਈ ਉੱਥੇ ਹੁਣ ਆਪਣੇ ਮਿਲਣ ਮਿਲਣ ਦਾ ਪ੍ਰੋਗਰਾਮ ਦਾ ਤੂੰ ਬਣ ਸਕਦਾ ਹੈ ਕਿ ਨਹੀਂ ਬਣ ਸਕਦਾ ਮੈਨੂੰ ਇਹ ਬਾਰੇ ਤੋਂ ਦੱਸ ਦੇ ਬਾਰੇ ਜਰਨੀ ਸੱਚ ਦਾ ਬਾਰੇ ਬਾਰੀ ਮਿਲਣਾ ਪਊਗਾ ਹਾਂ ਬਾਰੀ ਮਿਲਣਾ ਪਊਗਾ ਬਾਰੀ ਮਿਲਾਂਗੇ ਫਿਰ ਮਿਲਾਂਗੇ ਜਿੱਦਿ ਤੱਕ ਜਿੱਦਿ ਤੱਕ ਆਉਂਗੀ ਮੈਂ ਅੱਜ ਕੀ ਸੰਭਲ ਲਵਾਂਗੀ ਤੋ ਇੱਕ ਵਾਰੀ ਮਿਲ ਲਾ ਸਮਾਂ ਲਵਾਂ ਹੋਰੀ ਹੋਰੀ ਸੈਟਿੰਗ ਆਪਾ ਬਣਾਉਣੀ ਹੈ ਸੋ ਠੀਕ ਹੈ ਉਹ ਵੀ ਕੈਸੇ ਚਲਦੀ ਕੋਸ਼ਿਸ਼ ਕਰੋ ਜੇ ਮੈਂ ਜ਼ਿਆਦਾ ਦਿਨ ਬਹਿ ਨਹੀਂ ਸਕਦੀ ਕਿ ਕਿਆਂ ਦੇ ਕਰੀ ਉਹ ਰਹ ਜੀ ਨਹੀਂ ਲੱਗਦਾ ਨਾ ਹੁਣ ਹੋਰ ਹੂੰ ਚੰਗਾ ਫਿਰ ਹੈ ਹਾਂ ਬੰਦ ਠੀਕ ਹੈ